ਕਲਾਨੌਰ ਦੀ ਮਸ਼ਹੂਰ ਕੱਪੜੇ ਦੀ ਦੁਕਾਨ ਦੀ ਸੈਂਡੀ ਸ਼ਾਪ ਤੇ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੁਕਾਨ ਦੇ ਮਾਲਕ ਨੇ ਗੱਲਬਾਤ ਦੌਰਾਨ ਦੱਸਿਆ ਕਿ ਬੀਤੇ ਦਿਨੀ ਰਾਤ ਦੇ ਸਮੇਂ ਇੱਕ ਮੋਟਰਸਾਈਕਲ ਸਵਾਰ ਚੋਰ ਦੁਕਾਨ ਦੇ ਬਾਹਰ ਲੇਡੀ ਸੂਟਾਂ ਦਾ ਇੱਕ ਬੰਡਲ ਪਿਆ ਹੋਇਆ ਸੀ, ਜਿਸ ਨੂੰ ਮੋਟਰਸਾਈਕਲ ਤੇ ਆ ਕੇ ਬੜੀ ਹੁਸ਼ਿਆਰੀ ਦੇ ਨਾਲ ਚੁੱਕ ਕੇ ਫਰਾਰ ਹੋ ਗਿਆ ਹੈ। ਦੁਕਾਨਦਾਰ ਨੇ ਪੁਲਿਸ ਅੱਗੇ ਮੰਗ ਕੀਤੀ ਹੈ ਕਿ ਇਸ ਚੋਰ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਆਓ ਦੇਖੋ ਵਿਸ਼ੇਸ਼ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਸੈਂਡੀ ਅਗਰਵਾਲ ਹੈ। ਮੇਰੇ ਪੁਲਿਸ ਸਟੇਸ਼ਨ ਦੇ ਸ- ਨਜ਼ਦੀਕ ਸੈਂ ਅਗਰਵਾਲ ਕਲਾਥ ਹਾਊਸ ਦੇ ਨਾਂ 'ਤੇ ਸ਼ੋਪ ਹੈ।
ਤੇ ਕੀ ਭਾਜੀ ਹੋਇਆ ਤੁਹਾਡੇ ਤੋਂ?
ਬੀਤੀ ਦਿਨ, ਕੁਝ ਦਿਨ ਪਹਿਲਾਂ ਮੇਰੀ ਦੁਕਾਨ ਦੇ ਬਾਹਰ ਕੋਈ ਲੜਕਾ ਆਇਆ ਔਰ ਦਸ ਪੰਦਰਾਂ ਮਿੰਟ ਦੁਕਾਨ ਦੇ ਬਾਹਰ ਖੜਾ ਰਿਹਾ। ਉਸ ਤੋਂ ਮੇਰੀ ਦੁਕਾਨ ਤੋਂ ਬਾਹਰ ਇੱਕ ਲਿਫਾਫਾ ਚੁੱਕ ਕੇ ਲੈ ਗਿਆ, ਜਿਸ ਵਿੱਚ ਮੇਰੇ ਵੀ ਪੱਚੀ ਤੀਹ ਹਜ਼ਾਰ ਦੇ ਲੇਡੀ ਸੂਟ ਸੀ।
ਭਾਜੀ, ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਇਹ ਇੱਕ ਮੰਗ ਕਰਦਾ ਕਿ ਮੇਰਾ ਆਪਣਾ ਸਮਾਨ ਵਾਪਸ ਦਿਲਾਇਆ ਜਾਏ ਤੇ ਮੈਨੂੰ ਇਨਸਾਫ ਦਿਲਾਇਆ ਜਾਏ।
ਤੁਹਾਡਾ ਸਮਾਨ ਬਾਹਰ ਹੀ ਪਿਆ ਰਹਿੰਦਾ?
ਮੇਰਾ ਸਮਾਨ ਮੋਸਟਲੀ ਬਾਹਰ, ਦਸ ਪੰਦਰਾਂ ਲਿਫਾਫੇ ਡੇਲੀ ਬਾਹਰ ਰਹਿੰਦੇ ਆ।